ਆਓ ਅਸੀਂ ਦੇਖਦੇ ਹਾਂ ਲੂਕਾ ਦੀ ਕਿਤਾਬ ਉਹਦਾ ਚੌਵੀ ਨੰਬਰ ਅਧਿਆਇ ਤੇ ਉਹਦੀ ਉਣੰਜਾ ਨੰਬਰ ਆਇਤ। ਕਹਿੰਦਾ, ਅਤੇ ਵੇਖੋ ਮੈਂ ਆਪਣੇ ਪਿਤਾ ਦਾ ਕਰਾਰ ਤੁਹਾਡੇ ਉੱਤੇ ਘੱਲਦਾ ਹਾਂ, ਪਰ ਜਦ ਤੀਕਰ ਤੁਸੀਂ ਉੱਪਰੋਂ ਸ਼ਕਤੀ ਨਾ ਪਾਓ ਸ਼ਹਿਰ ਵਿੱਚ ਰਵੋ। ਉੱਪਰੋਂ ਸ਼ਕਤੀ, ਜਿਸਮਾਨੀ ਸ਼ਕਤੀ ਤੁਹਾਡੇ ਕੋਲੇ ਬਹੁਤ ਹੋ ਸਕਦੀ ਆ, ਪਰ ਜਦ ਤੱਕ ਤੁਹਾਨੂੰ ਆਤਮਿਕ ਸ਼ਕਤੀ ਨਾ ਮਿਲ ਜੇ, ਰੂਹਾਨੀਅਤ ਦੀ ਸ਼ਕਤੀ ਨਾ ਮਿਲ ਜੇ, ਸ਼ਹਿਰ ਵਿੱਚ ਟਿਕੇ ਰਵੋ। ਸ਼ਹਿਰ ਵਿੱਚ ਟਿਕੇ ਰਹਿਣ ਦਾ ਮਤਲਬ ਕੀ ਆ? ਸ਼ਹਿਰ ਵਿੱਚ ਟਿਕੇ ਰਹਿਣ ਦਾ ਮਤਲਬ ਇਹ ਆ ਕਿ ਅਜੇ ਇੰਤਜ਼ਾਰ ਕਰੋ। ਅਗਰ ਤੁਸੀਂ ਆਪਣੇ ਘਰ ਵਿੱਚ ਆ, ਅਗਰ ਜੋ ਵੀ ਤੁਹਾਡੇ ਜੀਵਨ ਵਿੱਚ ਚੱਲ ਰਿਹਾ, ਤੁਸੀਂ ਇੰਤਜ਼ਾਰ ਕਰੋ। ਬਿਨਾਂ ਅਸਲੀ ਗਿਆਨ ਹਾਸਲ ਕੀਤਿਆਂ, ਬਿਨਾਂ ਪਰਮੇਸ਼ਵਰ ਦੇ ਸੁਭਾਅ ਨੂੰ ਜਾਣਿਆ, ਬਿਨਾਂ ਪਵਿੱਤਰ ਆਤਮਾ ਨੂੰ ਜਾਣਿਆ, ਉਹਦੀ ਡੀਪ ਨੌਲੇਜ ਪ੍ਰਾਪਤ ਕੀਤੇ ਬਿਨਾਂ, ਕਿਉਂਕਿ ਗਿਆਨ ਇੱਕ ਸ਼ਕਤੀ ਆ। ਤੁਸੀਂ ਬਿਨਾਂ ਪਰਮੇਸ਼ਵਰ ਦਾ ਆਤਮਾ ਪਾਇਆ ਤੁਸੀਂ ਪਰਮੇਸ਼ਵਰ ਦੇ ਕੰਮ ਲਈ ਨਾ ਨਿਕਲੋ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਆ ਪਵਿੱਤਰ ਆਤਮਾ ਦੇ ਬਾਰੇ ਵਿੱਚ, ਪਵਿੱਤਰ ਆਤਮਾ ਦੇ ਕੰਮਾਂ ਦੇ ਬਾਰੇ ਵਿੱਚ, ਪਵਿੱਤਰ ਆਤਮਾ ਦੇ ਸੁਭਾਅ ਦੇ ਬਾਰੇ ਵਿੱਚ, ਪਰ ਉਹ ਪਵਿੱਤਰ ਆਤਮਾ ਦੇ ਨਾਮ ਦਾ ਆਸਰਾ ਲੈਂਦੇ ਆ, ਪਵਿੱਤਰ ਆਤਮਾ ਦਾ ਨਹੀਂ, ਪਵਿੱਤਰ ਆਤਮਾ ਦੇ ਨਾਮ ਦਾ। ਕਿ ਪਵਿੱਤਰ ਆਤਮਾ ਨੇ ਸਾਨੂੰ ਕਿਹਾ ਜਾ ਫਲਾਨੇ ਦੇ ਘਰ ਜਾ ਕੇ ਪ੍ਰਾਰਥਨਾ ਕਰ। ਅਗਲੇ ਦੇ ਘਰ ਤੁਸੀਂ ਪ੍ਰਾਰਥਨਾ ਕਰਕੇ ਆਏ, ਪਿੱਛੋਂ ਫਸਾਦ ਪੈ ਗਿਆ। ਕੀ ਇਹ ਪਰਮੇਸ਼ਵਰ ਦਾ ਆਤਮਾ ਆ? ਪਰਮੇਸ਼ਵਰ ਦਾ ਆਤਮਾ ਫਸਾਦ ਨਹੀਂ ਪਾਉਂਦਾ, ਪਰਮੇਸ਼ਵਰ ਦਾ ਆਤਮਾ ਸ਼ਾਂਤੀ ਦਾ ਆਤਮਾ ਆ। ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਚੇਲਿਆਂ ਨੂੰ ਇੰਨੀ ਗੱਲ ਕਹੀ ਕਿ ਜਦੋਂ ਤੱਕ ਤੁਹਾਡੇ ਉੱਤੇ ਆਤਮਿਕ ਸਾਮਰਥ ਨਾ ਆ ਜਾਵੇ। ਆਤਮਿਕ ਸ਼ਕਤੀ ਕੀ ਆ? ਮਨ ਨੂੰ ਕੰਟਰੋਲ ਕਰਨ ਦੀ ਸ਼ਕਤੀ। ਤੁਹਾਡੀਆਂ ਬਾਹਾਂ 'ਚ ਜ਼ੋਰ ਆ, ਤੁਸੀਂ ਦੀਵਾਨ ਬੈੱਡ ਰਜਾਈਆਂ ਨਾਲ ਭਰਿਆ, ਕੱਪੜਿਆਂ ਨਾਲ ਭਰਿਆ, ਹੋ ਸਕਦਾ ਤੁਸੀਂ ਧੱਕਾ ਲਾ ਕੇ ਇੱਕ ਥਾਂ ਤੋਂ ਦੂਜੇ ਥਾਂ ਨੂੰ ਕਰਦੇ ਹੋ। ਹੋ ਸਕਦਾ ਤੁਸੀਂ ਕੁਇੰਟਲ ਭਾਰ ਦੇ ਜਿਹੜੇ ਆ ਉਹ ਤੁਸੀਂ ਉਹਨੂੰ ਚੱਕ ਲਵੋ, weight lift ਕਰਦੇ ਹੋ। ਇਹ ਆ ਸਰੀਰ ਦਾ ਜ਼ੋਰ। ਪਰ ਸਰੀਰ ਦੇ ਜ਼ੋਰ ਨਾਲ ਤੁਸੀਂ ਆਪਣੀਆਂ ਖੁਆਇਸ਼ਾਂ ਨੂੰ ਕੰਟਰੋਲ ਨਹੀਂ ਕਰ ਸਕਦੇ। ਤੁਸੀਂ ਆਪਣੇ ਮਨ ਵਿੱਚ ਉੱਠਣ ਵਾਲੀਆਂ ਗੱਲਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਗੁੱਸੇ ਨੂੰ ਕੰਟਰੋਲ ਨਹੀਂ ਕਰ ਸਕਦੇ, ਖੁਸ਼ੀ ਨੂੰ ਕੰਟਰੋਲ ਨਹੀਂ ਕਰ ਸਕਦੇ, ਪਾਪ ਨੂੰ ਕੰਟਰੋਲ ਨਹੀਂ ਕਰ ਸਕਦੇ, ਲਾਲਚ ਨੂੰ ਕੰਟਰੋਲ ਨਹੀਂ ਕਰ ਸਕਦੇ, ਜ਼ੁਬਾਨ ਉੱਤੇ ਕੰਟਰੋਲ ਨਹੀਂ ਕਰ ਸਕਦੇ। ਜਿੱਡਾ ਵੱਡਾ ਮਰਜ਼ੀ ਭਲਵਾਨ ਹੋਵੇ, ਜਿਹਦਾ ਰੂਹ ਤੇ ਵਸ ਨਹੀਂ ਆ, ਕਹਿੰਦਾ ਉਹ ਇਹੋ ਜਿਹਾ ਆ ਜਿੱਦਾਂ ਸ਼ਹਿਰ ਢੱਠਿਆ ਹੋਇਆ ਹੋਵੇ ਤੇ ਉਹਦੀ ਕੋਈ ਕੋਈ ਬਾਉਂਡਰੀ ਵਾਲ ਨਾ ਹੋਵੇ। ਜੇ ਜੇ ਇਸ ਨਗਰ ਦੀ ਕਹਿੰਦਾ ਕੋਈ ਸ਼ਹਿਰ ਪਨਾਹ ਨਾ ਹੋਵੇ, ਕੋਈ ਹੱਦ ਨਾ ਹੋਵੇ। ਪਰ ਕਹਿੰਦਾ ਜਦੋਂ ਤੁਸੀਂ ਉੱਪਰੋਂ ਜਦ ਤੱਕ ਸ਼ਕਤੀ ਨਹੀਂ ਪਾਉਂਦੇ, ਉਦੋਂ ਤੱਕ ਤੁਸੀਂ ਨਹੀਂ ਨਿਕਲਣਾ। ਅਰਥਾਤ ਜਦੋਂ ਤੱਕ ਤੁਹਾਡਾ ਆਪਣੇ ਰੂਹ ਉੱਤੇ ਵਸ ਨਹੀਂ ਹੋ ਜਾਂਦਾ, ਤੁਸੀਂ ਆਪਣੇ ਜਜ਼ਬਾਤਾਂ ਨੂੰ ਕੰਟਰੋਲ ਕਰਨਾ ਨਹੀਂ ਸਿੱਖ ਲੈਂਦੇ। ਕਈ ਵਾਰੀ ਕਈ ਲੋਕੀ ਗੁੱਸੇ ਵਿੱਚ ਕਤਲ ਕਰ ਦਿੰਦੇ, ਜਦੋਂ ਉਹਨਾਂ ਨੂੰ ਜੱਜ ਮੂਹਰੇ ਪੇਸ਼ ਕੀਤਾ ਜਾਂਦਾ, ਉਹ ਕਹਿੰਦਾ ਤੂੰ ਕਿਉਂ ਕਤਲ ਕੀਤਾ? ਕਹਿੰਦਾ ਜੀ ਗੁੱਸੇ ਉੱਤੇ ਕੰਟਰੋਲ ਨਹੀਂ ਹੋਇਆ ਮੇਰੇ ਤੋਂ। ਤੂੰ ਆਹ ਗੱਲ ਕਿਉਂ ਬੋਲੀ? ਮੇਰੇ ਤੋਂ ਮੇਰੀ ਜੀਭ ਉੱਤੇ ਕੰਟਰੋਲ ਨਹੀਂ ਹੋਇਆ। ਦੇਖਣ ਨੂੰ ਹੱਟਾ ਕੱਟਾ ਪਹਿਲਵਾਨ ਹੋ ਸਕਦਾ, ਪਰ ਰੂਹ ਉੱਤੇ ਵਸ ਨਹੀਂ ਆ। Control control means power. Principal ਕੋਲੇ ਪਾਵਰ ਆ, ਉਹ ਸਾਰੇ ਸਕੂਲ ਕਾਲਜ ਨੂੰ ਕੰਟਰੋਲ ਕਰਦਾ ਆ। ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਕੋਲ ਪਾਵਰ ਆ ਤੇ ਉਹ ਪੂਰੇ ਦੇਸ਼ ਨੂੰ ਕੰਟਰੋਲ ਕਰਦਾ ਆ। ਲੈਫਟੀਨੈਂਟ ਜਨਰਲ ਕੋਲੇ ਪਾਵਰ ਆ ਤੇ ਉਹ ਆਰਮੀ ਨੂੰ ਕੰਟਰੋਲ ਕਰਦਾ ਆ। Power means control, control means power. ਜੇਕਰ ਤੁਹਾਡੇ ਕੋਲੇ ਕੰਟਰੋਲ ਨਹੀਂ ਹੋ ਰਿਹਾ ਅਜੇ, ਅਜੇ ਤੁਸੀਂ ਕੰਮ ਲਈ ਨਹੀਂ ਨਿਕਲਣਾ। ਹੋ ਸਕਦਾ ਤੁਸੀਂ ਨੌਜਵਾਨ ਹੋ ਜਾਂ ਬਜ਼ੁਰਗ ਹੋ, ਤੁਸੀਂ ਕਿਸੇ ਦੇ ਘਰ ਵਿੱਚ ਗਏ, ਖੂਬਸੂਰਤ ਇਸਤਰੀ ਦੇਖ ਕੇ ਮਨ ਵਿੱਚ ਪਾਪ ਆ ਗਿਆ, ਕੰਟਰੋਲ ਨਾ ਹੋਇਆ ਤਾਂ ਕੀ ਹੋਊਗਾ? ਗਲਤੀ ਹੋ ਜੂਗੀ। ਸੋਨੇ ਦੀ ਚੀਜ਼ ਕਿਸੇ ਦੀ ਪਈ ਆ, ਕੋਈ ਨਹੀਂ ਦੇਖ ਰਿਹਾ, ਲਾਲਚ ਉੱਤੇ ਕੰਟਰੋਲ ਨਾ ਹੋਇਆ, ਚੋਰੀ ਹੋ ਗਈ ਤਾਂ ਗਲਤੀ ਹੋ ਗਈ। ਇਸ ਲਈ ਵਚਨ ਕਹਿੰਦਾ ਜਦ ਤੱਕ ਉੱਪਰੋਂ ਸ਼ਕਤੀ ਨਾ ਪਾ ਲਵੋ, ਜਦੋਂ ਤੱਕ ਤੁਹਾਨੂੰ ਆਪਣੇ ਆਪ ਉੱਤੇ ਕੰਟਰੋਲ ਕਰਨਾ ਨਾ ਆ ਜਾਵੇ। ਵਚਨ ਵਿੱਚ ਲਿਖਿਆ ਜੇ ਕੋਈ ਤੁਹਾਡੇ ਇੱਕ ਗੱਲ ਤੇ ਮਾਰੇ ਤੇ ਤੁਸੀਂ ਦੂਜਾ ਪਾਸਾ ਅੱਗੇ ਕਰ ਦੇਣਾ। ਕੀ ਆ ਗੁੱਸੇ ਉੱਤੇ ਕੰਟਰੋਲ ਕਰਨ ਦੇ ਬਾਰੇ ਚ ਅਸਲ ਚੋਂ ਦੱਸ ਰਿਹਾ ਆ। ਪਰ ਤੁਸੀਂ ਕਿਤੇ ਗਏ ਹੋ, ਤੁਸੀਂ ਪ੍ਰਚਾਰ ਕਰ ਰਹੇ ਹੋ ਜਾਂ ਕਿਸੇ ਦੇ ਘਰ ਪ੍ਰਾਰਥਨਾ ਕਰਨ ਗਏ ਹੋ, ਅਚਾਨਕ ਕਿਸੇ ਨੇ ਕੁਝ ਕਹਿ ਦਿੱਤਾ, ਤੁਸੀਂ ਬਾਹਾਂ ਟੰਗ ਕੇ ਘਸੁੰਨ ਮੁੱਕੇ ਹੋਣ ਲੱਗ ਗਏ ਉੱਥੇ। ਕੀ ਇਹ ਸਹੀ ਆ? ਇੱਕ ਸਹੀ ਐਗਜ਼ਾਮਪਲ ਜਾਊਗੀ? ਨਹੀਂ। ਇਹਦਾ ਮਤਲਬ ਅਜੇ ਤੁਹਾਡੇ ਕੋਲੇ ਪਾਵਰ ਨਹੀਂ ਆ ਕਿ ਤੁਸੀਂ ਗੁੱਸੇ ਨੂੰ ਕੰਟਰੋਲ ਕਰ ਸਕੋ, ਤੁਸੀਂ ਆਪਣੇ ਜਜ਼ਬਾਤਾਂ ਨੂੰ ਕੰਟਰੋਲ ਕਰ ਸਕੋ। ਜੋ ਮਨ ਵਿੱਚ ਆਇਆ ਉਹ ਕਹਿ ਦਿੱਤਾ, ਮਗਰੋਂ ਪੁੱਛਿਆ ਤੁਹਾਨੂੰ ਕਿ ਤੈਨੂੰ ਕਹਿਣਾ ਨਹੀਂ ਸੀ ਚਾਹੀਦਾ। ਇੱਕ ਖੁਦਾ ਦਾ ਦਾਸ ਹੋਣ ਦੇ ਨਾਤੇ ਜਾਂ ਦਾਸੀ ਹੋਣ ਦੇ ਨਾਤੇ, ਇੱਕ ਵਿਸ਼ਵਾਸੀ ਹੋਣ ਦੇ ਨਾਤੇ ਤੈਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ। ਤੁਸੀਂ ਕਹਿੰਦੇ ਮੇਰੇ ਤੋਂ ਜਜ਼ਬਾਤਾਂ ਤੇ ਕੰਟਰੋਲ ਨਹੀਂ ਹੋਇਆ, ਮਤਲਬ ਅਜੇ ਸ਼ਕਤੀ ਨਹੀਂ ਪਾਈ।
ਇਸ ਲਈ ਪ੍ਰਭੂ ਕਹਿ ਰਹੇ ਆ, ਜਦ ਤੱਕ ਸ਼ਕਤੀ ਨਾ ਪਾਓ। ਸ਼ਕਤੀ ਸਿਰਫ ਕਿਸੇ ਨੂੰ ਚੰਗਾ ਕਰਨਾ ਹੀ ਸ਼ਕਤੀ ਨਹੀਂ ਆ। ਚੰਗਾ ਤਾਂ ਦਵਾਈਆਂ ਨਾਲ ਵੀ ਹੋ ਜਾਂਦੇ ਲੋਕੀ, ਚੰਗੇ ਆਪਰੇਸ਼ਨਾਂ ਨਾਲ ਹੋ ਜਾਂਦੇ, ਚੰਗੇ ਜਾਦੂ ਟੋਣਿਆਂ ਦੇ ਨਾਲ ਹੋ ਜਾਂਦੇ ਆ। ਚੰਗੇ ਕਰਨਾ ਸ਼ਕਤੀ ਜਿਹੜੀ ਆ, ਉਹ ਕੋਈ ਐਡੀ ਵੱਡੀ ਪਾਵਰਫੁਲ ਚੀਜ਼ ਨਹੀਂ ਆ। ਉਹ ਕੋਈ ਬਹੁਤ ਜ਼ਿਆਦਾ ਵੱਡੀ ਚਿੰਨ੍ਹ ਚਮਤਕਾਰ ਦਿਖਾਉਣੇ ਕੋਈ ਬਹੁਤ ਜ਼ਿਆਦਾ ਵੱਡੀ ਚੀਜ਼ ਨਹੀਂ ਆ। ਦੁਨੀਆ ਉੱਤੇ ਕਿੰਨੇ ਲੋਕੀ ਆ ਜਿਹੜੇ ਚਿੰਨ੍ਹ ਚਮਤਕਾਰ ਦਿਖਾਉਂਦੇ ਆ, ਹੱਥ ਵਿੱਚ ਕੁਛ ਵੀ ਨਹੀਂ ਹੁੰਦਾ, ਕਬੂਤਰ ਕੱਢ ਦਿੰਦੇ ਆ, ਸਹੇ ਬਣਾ ਦਿੰਦੇ ਆ, ਮਾਚਿਸ ਦੀ ਤੀਲੀ ਵੀ ਨਹੀਂ ਲੈਂਦੇ, ਅੱਗ ਲਾ ਦਿੰਦੇ ਆ। ਤੁਸੀਂ ਜਾਦੂ ਟੋਣੇ ਵਾਲਿਆਂ ਦੀਆਂ ਗੱਲਾਂ ਦੇਖੋ, ਉਹ ਕਿਸੇ ਚੀਜ਼ ਉੱਤੇ ਪਿੰਨ ਮਾਰਦੇ ਆ ਤੇ ਬੰਦਾ ਭਾਵੇਂ ਸੌ ਕਿਲੋਮੀਟਰ ਦੂਰ ਹੋਵੇ, ਉਹਦੇ ਉੱਥੇ ਸੂਈਆਂ ਵੱਜਣ ਲੱਗ ਜਾਂਦੀਆਂ ਆ। ਸ਼ਕਤੀ ਆ ਉਹ। ਇਹ ਸ਼ਕਤੀ ਮਾਇਨੇ ਰਖਾਉਣ ਵਾਲੀ ਸ਼ਕਤੀ ਨਹੀਂ ਆ, ਇਹ ਸਧਾਰਨ ਸ਼ਕਤੀਆਂ ਆ। ਅਸਲੀ ਸ਼ਕਤੀ ਆ ਆਪਣੇ ਆਪ ਨੂੰ ਕੰਟਰੋਲ ਕਰਨ ਵਾਲੀ ਸ਼ਕਤੀ, ਆਪਣੀ ਸੋਚ ਨੂੰ ਕੰਟਰੋਲ ਵਿੱਚ ਰੱਖਣ ਵਾਲੀ ਸ਼ਕਤੀ, ਆਪਣੀ ਜੀਭ ਉੱਤੇ ਕੰਟਰੋਲ ਰੱਖਣ ਵਾਲੀ ਸ਼ਕਤੀ। ਔਰ ਇਹ ਜਿਹੜੀ ਸ਼ਕਤੀ ਆ ਨਾ, ਇਹ ਚੰਗੇ ਕਰਨ ਵਾਲੀ ਸ਼ਕਤੀ ਦੀ ਗੱਲ ਨਹੀਂ ਕਰ ਰਿਹਾ। ਇਹ ਸ਼ਕਤੀ, ਚੰਗੇ ਕਰਨ ਵਾਲੀ ਸ਼ਕਤੀ ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਜਿਸਮ ਵਿੱਚ ਹੁੰਦਿਆਂ ਹੋਇਆਂ ਹੀ ਚੇਲਿਆਂ ਨੂੰ ਦੇ ਦਿੱਤੀ ਸੀ। ਜਦੋਂ ਚੇਲਿਆਂ ਨੂੰ ਇਖਤਿਆਰ ਦਿੱਤਾ ਪ੍ਰਭੂ ਯਿਸੂ ਮਸੀਹ ਜੀ ਨੇ, ਕਿਹਾ ਜਾਓ, ਜਾ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਰੋਗੀਆਂ ਨੂੰ ਚੰਗੇ ਕਰੋ ਤੇ ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕਰੋ। ਇਹ ਸ਼ਕਤੀ ਤਾਂ ਪ੍ਰਭੂ ਯਿਸੂ ਮਸੀਹ ਨੇ ਪਹਿਲਾਂ ਹੀ ਦੇ ਦਿੱਤੀ ਸੀ। ਹੁਣ ਇੱਕ ਸੌ ਵੀਹ ਚੇਲੇ ਪੈਂਤੇਕੋਸ ਦੇ ਦਿਨ ਤੱਕ ਕਿਹੜੀ ਸ਼ਕਤੀ ਦਾ ਇੰਤਜ਼ਾਰ ਕਰ ਰਹੇ ਸੀ? ਉਹ ਸ਼ਕਤੀ ਜਿਹਦੇ ਨਾਲ ਉਹ ਆਪਣੇ ਆਪ ਨੂੰ ਕੰਟਰੋਲ ਵਿੱਚ ਰੱਖ ਸਕਣ, ਜੋ ਸਿੱਖਿਆ ਆ ਉਹਨੂੰ ਪਕੜ ਕੇ ਰੱਖ ਸਕਣ। ਇਹ ਨਹੀਂ ਵੀ ਜਿੰਨੇ ਲਾਈ ਗੱਲੀ ਤੇ ਉਹਦੇ ਨਾਲ ਉੱਠ ਚੱਲੀ। ਵੀ ਅੱਜ ਪ੍ਰਭੂ ਯਿਸੂ ਮਸੀਹ ਜੀ ਦੀਆਂ ਗੱਲਾਂ ਸੁਣੀਆਂ, ਹਾਂਜੀ ਕਿਆ ਬਾਤ, ਬਹੁਤ ਅੱਛੇ, ਤੇ ਕੱਲ ਨੂੰ ਹੋਰ ਕਿਸੇ ਨੇ ਆਣ ਕੇ ਸਿੱਖਿਆ ਦਿੱਤੀ, ਅੱਛਾ ਇਹ ਇਹ ਤਾਂ ਉਸਸੇ ਵੀ ਅੱਛੇ। ਨਹੀਂ, ਇੱਕ ਚੀਜ਼ ਨੂੰ ਪਕੜ ਵਿੱਚ ਰੱਖਣਾ, ਇੱਕ ਤਰ੍ਹਾਂ ਦੇ ਸਿਧਾਂਤਾਂ ਨੂੰ ਫੋਲੋ ਕਰਨਾ, ਇੱਕ ਰਸਤੇ ਉੱਤੇ ਚੱਲਣਾ ਤੇ ਡੋਲਣਾ ਨਹੀਂ। ਇੱਕ ਮੰਜ਼ਿਲ ਉੱਤੇ ਨਿਗਾਹ ਗੱਡ ਲਈ ਤਾਂ ਉਸ ਮੰਜ਼ਿਲ ਤੱਕ ਪਹੁੰਚਣਾ, ਰਾਹ ਵਿੱਚ ਰੁਕਣਾ ਨਹੀਂ। ਇਹ ਉਸ ਸ਼ਕਤੀ ਦੀ ਗੱਲ ਹੋ ਰਹੀ ਆ। ਔਰ ਇਹ ਸ਼ਕਤੀ ਸਿਰਫ ਪਵਿੱਤਰ ਆਤਮਾ ਤੋਂ ਮਿਲਦੀ ਆ। ਜੇ ਮਨ ਦੇ ਅੰਦਰ ਪਾਪ ਆ, ਮਨ ਚੰਚਲ ਆ, ਮਨ ਨੇ ਕਦੀ ਉਧਰ ਨੂੰ ਭੱਜਣਾ, ਕਦੀ ਉਧਰ ਨੂੰ ਭੱਜਣਾ, ਕਦੀ ਉਧਰ ਨੂੰ ਭੱਜਣਾ। ਪਰ ਜਦੋਂ ਪਵਿੱਤਰਤਾ ਹੀ ਆ ਗਈ, ਮਨ ਨੂੰ ਸਥਿਰਤਾ ਮਿਲ ਜਾਣੀ ਆ, ਠਹਿਰਾਵ ਆ ਜਾਣਾ ਮਨ ਨੂੰ। ਇਹਦੀਆਂ ਸੋਚਾਂ, ਸਮਝਾਂ, ਖਿਆਲ ਜਿਹੜਾ ਆ, ਇਹਦਾ ਸਭ ਕੁਝ ਜਿਹੜਾ ਆ ਉਹ ਬਦਲ ਜਾਣਾ ਆ। Hallelujah.